ਮੋਇਆ ਜੀ ਨੇ ਲਾਲ ਜਵਾਇਆ, ਮੋਇਆ ਜੀ
ਨੇ ਲਾਲ ਜਵਾਇਆ, ਨੇ ਲਾਲ ਜਵਾਇਆ।
ਮੋਇਆ ਜੀ ਸਿਰ ਦਿੱਤਿਆਂ ਜਿੱਥੇ ਮਿਲਦਾ ਦਾਖਲਾ,
ਸਿਰ ਦਿੱਤਿਆਂ ਜਿੱਥੇ ਮਿਲਦਾ ਦਾਖਲਾ,
ਉੱਥੇ ਨਾਂ ਲਿਖਵਾ ਦੇ। ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਟਿੱਬੇ ਵਾਲੇ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਟਿੱਬੇ ਵਾਲੇ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਟਿੱਬੇ ਵਾਲੇ ਦੇ ਪੜ੍ਹਨ ਸਕੂਲੇ ਪਾ ਦੇ।
ਓਏ ਹੋਏ, ਓਏ, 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 ਓਏ ਹੋਏ।
ਵਿਰਸੇ ਜੱਟ ਨੇ ਨਾਂ ਲਿਖਵਾਇਆ, ਟੁੱਟੀਆਂ ਧੁਰਾਂ ਤੋਂ ਪਾਰ ਲੰਘਾਇਆ।
ਟੁੱਟੀਆਂ ਧੁਰਾਂ ਤੋਂ ਪਾਰ ਲੰਘਾਇਆ, ਟੁੱਟੀਆਂ ਧੁਰਾਂ ਤੋਂ ਪਾਰ ਲੰਘਾਇਆ।
ਵਿਰਸੇ ਜੱਟ ਨੇ ਨਾਂ ਲਿਖਵਾਇਆ, ਟੁੱਟੀਆਂ ਧੁਰਾਂ ਤੋਂ ਪਾਰ ਲੰਘਾਇਆ।
ਟੁੱਟੀਆਂ ਧੁਰਾਂ ਤੋਂ ਪਾਰ ਲੰਘਾਇਆ, ਟੁੱਟੀਆਂ ਧੁਰਾਂ ਤੋਂ ਪਾਰ ਲੰਘਾਇਆ।
ਸਿਰ ਦਿੱਤਿਆਂ ਜਿੱਥੇ ਮਿਲਦਾ ਦਾਖਲਾ,
ਸਿਰ ਦਿੱਤਿਆਂ ਜਿੱਥੇ ਮਿਲਦਾ ਦਾਖਲਾ,
ਉੱਥੇ ਨਾਂ ਲਿਖਵਾ ਦੇ। ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਟਿੱਬੇ ਵਾਲੇ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਟਿੱਬੇ ਵਾਲੇ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਟਿੱਬੇ ਵਾਲੇ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਟਿੱਬੇ ਵਾਲੇ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਟਿੱਬੇ ਵਾਲੇ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਟਿੱਬੇ ਵਾਲੇ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮੈਨੂੰ
ਟਿੱਬੇ ਵਾਲੇ ਦੇ ਪੜ੍ਹਨ ਸਕੂਲੇ
ਪੜ੍ਹਨ ਸਕੂਲੇ ਪਾ ਦੇ। ਵਾਹ ਜੀ ਵਾਹ। ਚੰਗਾ ਲੱਗਿਆ ਹੋਵੇ ਤਾਂ ਤਾੜੀ ਮਾਰ ਕੇ ਦੱਸੋ ਜਰਾ। ਵਾਹ ਜੀ ਵਾਹ। ਸੋ ਲਾ ਦਿਓ ਜੈਕਾਰਾ ਖੁੱਲ੍ਹ ਕੇ, ਬੋਲੀਏ ਸੱਚੇ ਦਰਬਾਰ ਕੀ। ਵਾਹ ਜੀ ਵਾਹ। ਜਿਹੜਾ ਜਿਹੜਾ ਵੀ ਆਪਣੇ ਮਾਤਾ ਪਿਤਾ ਨੂੰ ਪਿਆਰ ਕਰਦਾ, ਹੱਥ ਉੱਚੇ ਕਰਕੇ ਦੱਸੋ ਜਰਾ। ਸਾਰੀ ਵਿਵਸਥਾ ਤਾਂ ਵਿਗੜ ਗਈ ਨੇਰ ਦੇ ਕਾਰਨ, ਚਲੋ ਕੋਈ ਨਹੀਂ। ਆਪਣੇ ਆਪਣੇ ਮਾਤਾ ਪਿਤਾ ਦੇ ਨਾਂ ਦੀ ਤਾੜੀ ਮਾਰਿਓ। ਠੀਕ ਹੈ ਜੀ। ਕਹਿੰਦੇ ਮਾਂ ਦੀ ਦੁਆ ਕਦੇ ਟਾਲੀ ਨਹੀਂ ਹੋ ਜਾਂਦੀ। ਕਹਿੰਦੇ ਮਾਂ ਦੀ ਦੁਆ ਕਦੇ ਟਾਲੀ ਨਹੀਂ ਹੋ ਜਾਂਦੀ। ਜੇ ਲੱਗ ਜੇ ਮਾਂ ਦੀ ਬਦਦੁਆ, ਉਹ ਵੀ ਕਦੇ ਖਾਲੀ ਨਹੀਂ ਹੋ ਜਾਂਦੀ।
ਲਾਸਟ ਹੀ ਬੰਦਨਾ ਹੈ। ਕਹਿੰਦੇ ਮਾਂ ਦੀ ਦੁਆ ਕਦੇ ਟਾਲੀ ਨਹੀਂ ਹੋ ਜਾਂਦੀ, ਜੇ ਲੱਗ ਜੇ ਮਾਂ ਦੀ ਬਦਦੁਆ ਵੀ ਕਦੇ ਖਾਲੀ ਨਹੀਂ ਹੋ ਜਾਂਦੀ। ਕਹਿੰਦਾ ਪੰਜ ਪੰਜ ਪੁੱਤਰਾਂ ਨੂੰ ਇੱਕ ਮਾਂ ਮਿਹਨਤ ਮਜ਼ਦੂਰੀ ਕਰਕੇ ਵੀ ਪਾਲ ਲੈਂਦੀ ਹੈ। ਪੰਜ ਪੰਜ ਪੁੱਤਰਾਂ ਨੂੰ ਇੱਕ ਮਾਂ ਮਿਹਨਤ ਮਜ਼ਦੂਰੀ ਕਰਕੇ ਵੀ ਪਾਲ ਲੈਂਦੀ ਹੈ, ਪਰ ਕਲਯੁਗ ਦਾ ਵਕਤ ਹੈ, ਪੰਜ ਪੰਜ ਪੁੱਤਰਾਂ ਤੋਂ ਇੱਕ ਮਾਂ ਸੰਭਾਲੀ ਨਹੀਂ ਹੋ ਜਾਂਦੀ। ਗੱਲ ਚੰਗੀ ਲੱਗੀ ਹੋ ਤਾਂ ਤਾੜੀ ਮਾਰ ਕੇ ਦੱਸੋ ਜਰਾ। ਵਾਹ ਜੀ ਵਾਹ। ਹਾਂਜੀ। ਹੋ ਸ਼ੀਸ਼ਾ ਟੁੱਟੇ ਤਾਂ ਤੜ ਤੜ ਹੋਵੇ, ਓ ਮੈਂ ਕਿਹਾ ਪੱਥਰ ਟੁੱਟੇ ਅੱਗ ਲਾਵੇ। ਤਾਰਾ ਟੁੱਟੇ ਅਸਮਾਨ ਦੀ ਹਿੱਕ ਚੋਂ, ਜਿਓ, ਤੇ ਇੱਕ ਜ਼ਖਮ ਜਿਹਾ ਕਰ ਜਾਵੇ। ਪਰ ਮਾਂ ਦਾ ਦਿਲ ਚੰਦਰਾ ਹਾਏ ਜਦ ਵੀ ਟੁੱਟਿਆ, ਉਹ ਜਿਹਦੇ ਟੁੱਟਿਆਂ ਆਵਾਜ਼ ਨਾ ਆਵੇ, ਹਾਏ ਜਿਹਦੇ ਟੁੱਟਿਆਂ ਆਵਾਜ਼ ਨਾ ਆਵੇ। ਤੇ ਛੋਟੀ ਜਿਹੀ ਬੰਦਨਾ ਹੈ। ਹੋ ਮਾਵਾਂ ਠੰਡੀਆਂ ਛਾਵਾਂ ਹੈ, ਮਾਵਾਂ ਠੰਡੀਆਂ ਛਾਵਾਂ, ਉੱਚਾ ਦਰਜਾ ਮਾਵਾਂ ਦਾ। ਜਿਹੜਾ ਜਿਹੜਾ ਵੀ ਆਪਣੇ ਮਾਂ ਪਿਓ ਨੂੰ ਪਿਆਰ ਕਰਦਾ, ਹੱਥ ਉੱਚੇ ਕਰਕੇ ਦੱਸਿਓ ਜ਼ਰਾ। ਲਾਸਟ ਹੀ ਅੱਜ ਫਿਰ ਆਪਾਂ ਪ੍ਰੋਗਰਾਮ ਸਮਾਪਤ ਕਰਨਾ। ਤਾੜੀ ਮਾਰ ਕੇ ਕਹਿਣਾ, ਓ ਸਾਰੀ ਉਮਰ ਨਹੀਂ ਲਾਹ ਸਕਦਾ ਕੋਈ ਕਰਜ਼ਾ ਮਾਵਾਂ ਦਾ। ਸਾਰੀ ਉਮਰ ਨਹੀਂ ਲਾਹ ਸਕਦਾ ਕੋਈ ਕਰਜ਼ਾ ਮਾਵਾਂ ਦਾ।
ਓਏ ਸਾਰੀ ਉਮਰ ਨਹੀਂ ਲਾਹ ਸਕਦਾ ਕੋਈ ਕਰਜ਼ਾ ਮਾਵਾਂ ਦਾ।
ਮਾਵਾਂ ਠੰਡੀਆਂ ਛਾਵਾਂ ਹੈ। ਹਾਏ ਮਾਵਾਂ ਠੰਡੀਆਂ ਛਾਵਾਂ, ਉੱਚਾ ਦਰਜਾ ਮਾਵਾਂ ਦਾ। ਸਾਰੀ ਉਮਰ ਨਹੀਂ ਲਾਹ ਸਕਦਾ ਕੋਈ ਕਰਜ਼ਾ ਮਾਵਾਂ ਦਾ। ਸਾਰੀ ਉਮਰ ਨਹੀਂ ਲਾਹ ਸਕਦਾ ਕੋਈ ਕਰਜ਼ਾ ਮਾਵਾਂ ਦਾ।
ਓਏ, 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 ਓਏ।
ਵਾਹ ਜੀ ਵਾਹ, ਸਾਡੇ ਬਾਬਾ ਜੀ ਜੋਗਿੰਦਰ ਜੀ ਬਹੁਤ ਸਾਰਾ ਮਾਣ ਕਰਕੇ ਗਏ, ਰੱਬ ਰਾਜੀ ਰੱਖੇ, ਦਿਨ ਦੁੱਗਣਾ ਰਾਤ ਚੌਗੁਣੀ ਬਣਾਈ ਰੱਖੇ। ਠੀਕ ਹੈ ਜੀ। ਪੁੱਤ ਪ੍ਰਾਪਤ ਕਰਨ ਲਈ, ਪੁੱਤ ਪ੍ਰਾਪਤ ਕਰਨ ਲਈ ਮਾਂ ਪੀਰ ਤੇ ਆਉਂਦੀ ਆ, ਗਿੱਲੇ ਪੈਂਦੀ ਆਪ ਪੁੱਤ ਨੂੰ ਸੁੱਕੇ ਪਾਉਂਦੀ ਆ, ਗਿੱਲੇ ਪੈਂਦੀ ਆਪ ਪੁੱਤ ਨੂੰ ਸੁੱਕੇ ਪਾਉਂਦੀ ਆ। ਠੀਕ ਹੈ ਜੀ। ਕਹਿੰਦਾ ਪੁੱਤ ਪ੍ਰਾਪਤ ਕਰਨ ਲਈ ਮਾਂ ਪੀਰ ਤੇ ਆਉਂਦੀ ਆ, ਗਿੱਲੇ ਪੈਂਦੀ ਆਪ ਪੁੱਤ ਨੂੰ ਸੁੱਕੇ ਪਾਉਂਦੀ ਆ।
ਜਦੋਂ ਮਾਂ ਦੇ ਪੁੱਤਰ ਨਹੀਂ ਪੈਦਾ ਹੁੰਦਾ, ਪਹਿਲਾਂ 9 ਮਹੀਨੇ ਆਪਦੀ ਕੁੱਖ ਚ ਪਾਲਦੀ। ਜਦੋਂ ਪੁੱਤਰ ਪੈਦਾ ਹੋ ਜਾਂਦਾ ਨਾ, ਇੱਧਰਲਾ ਪਾਸਾ ਗਿੱਲਾ ਕਰ ਦੇਵੇ, ਇੱਧਰਲੇ ਪਾਸੇ ਨਾਲ ਲਾ ਦਿੰਦੀ ਹੈ। ਜਦੋਂ ਉਹ ਵੀ ਪਾਸਾ ਗਿੱਲਾ ਹੋ ਜਾਂਦਾ, ਮਾਂ ਆਪਦੀ ਛਾਤੀ ਤੇ ਪਾ ਲੈਂਦੀ। ਮਾਵਾਂ ਦਾ ਕਰਜ਼ਾ ਨਹੀਂ ਦੇ ਸਕਦਾ ਕੋਈ ਵੀ। ਪੁੱਤ ਪ੍ਰਾਪਤ ਕਰਨ ਲਈ, ਪੁੱਤ ਪ੍ਰਾਪਤ ਕਰਨ ਲਈ ਮਾਂ ਪੀਰ ਆਉਂਦੀ ਆ, ਗਿੱਲੇ ਪੈਂਦੀ ਆਪ ਪੁੱਤ ਨੂੰ ਸੁੱਕੇ ਪਾਉਂਦੀ ਆ, ਗਿੱਲੇ ਪੈਂਦੀ ਆਪ ਪੁੱਤ ਨੂੰ ਸੁੱਕੇ ਪਾਉਂਦੀ ਆ। ਰੱਬ ਜਿੰਨਾ ਆਸਰਾ ਤੱਕਿਆ ਹੈ, ਜਿੰਨਾ ਆਸਰਾ ਤੱਕਿਆ ਉਸ ਨੂੰ ਬੜੇ ਹੀ ਚਾਵਾਂ ਦਾ, ਸਾਰੀ ਉਮਰ ਨਹੀਂ ਲਾਹ ਸਕਦਾ ਕੋਈ ਕਰਜ਼ਾ ਮਾਵਾਂ ਦਾ, ਸਾਰੀ ਉਮਰ ਨਹੀਂ ਲਾਹ ਸਕਦਾ ਕੋਈ ਕਰਜ਼ਾ ਮਾਵਾਂ ਦਾ।
ਓ ਬੱਲੇ, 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 ਬੱਲੇ।
ਠੀਕ ਹੈ ਜੀ। ਉਹਨੂੰ ਪੂਜਦੇ ਨੇ ਸਾਰੇ, ਉਹਨੂੰ ਪੂਜਦੇ ਨੇ ਸਾਰੇ, ਜਿਹੜਾ ਦਿੰਦਾ ਨਹੀਂ ਦਿਖਾਈ। ਵਾਹ ਜੀ ਵਾਹ, ਸਾਡੀ ਭੈਣ
ਯਾਰ
ਬਹੁਤ ਸਾਰਾ ਮਾਣ ਕਰਕੇ ਗਈ ਹੈ। ਰੱਬ ਰਾਜੀ ਰੱਖੇ, ਦਿਨ ਦੁੱਗਣਾ ਰਾਤ ਚੌਗੁਣੀ ਰੱਖੇ। ਹਾਂਜੀ।
ਸਾਇਲੈਂਟ ਕਰ ਦੇ, ਸਾਇਲੈਂਟ।
ਚਲੀਏ ਜੀ, ਲਾ ਦਿਓ ਫਿਰ ਤਾੜੀ ਇੱਕ ਵਾਰੀ। ਕੀ ਕਿਹਾ ਜਾਏਗਾ? ਉਹਨੂੰ ਪੂਜਦੇ ਨੇ ਸਾਰੇ, ਉਹਨੂੰ ਪੂਜਦੇ ਨੇ ਸਾਰੇ, ਜਿਹੜਾ ਦਿੰਦਾ ਨਹੀਂ ਦਿਖਾਈ, ਜਿਹੜਾ ਦਿੰਦਾ ਨਹੀਂ ਦਿਖਾਈ। ਮਾਂ ਨੂੰ ਪੂਜਦਾ ਨਹੀਂ ਕੋਈ, ਜਿਹਨੇ ਦੁਨੀਆ ਵਿਖਾਈ, ਜਿਹਨੇ ਦੁਨੀਆ ਵਿਖਾਈ, ਜਿਹਨੇ ਦੁਨੀਆ ਵਿਖਾਈ। ਠੀਕ ਹੈ ਜੀ। ਉਹਨੂੰ ਪੂਜਦੇ ਨੇ ਸਾਰੇ, ਉਹਨੂੰ ਪੂਜਦੇ ਨੇ ਸਾਰੇ, ਜਿਹੜਾ ਦਿੰਦਾ ਨਹੀਂ ਦਿਖਾਈ, ਜਿਹੜਾ ਦਿੰਦਾ ਨਹੀਂ ਦਿਖਾਈ। ਮਾਂ ਨੂੰ ਪੂਜਦਾ ਨਹੀਂ ਕੋਈ, ਜਿਹਨੇ ਦੁਨੀਆ ਵਿਖਾਈ, ਜਿਹਨੇ ਦੁਨੀਆ ਵਿਖਾਈ, ਜਿਹਨੇ ਦੁਨੀਆ ਵਿਖਾਈ।
ਓਏ ਜਿਉਂਦਾ ਰਹਿ ਬਾਈ ਓਏ। ਜੈ ਬਾਬੇ ਦੀ, ਜੈ ਬਾਬੇ ਦੀ।
ਵਾਹ
ਜੀ ਵਾਹ, ਤਾੜੀ ਵਜਾ ਦਿਓ ਗੱਜ ਕੇ।
ਹਾਂਜੀ, ਵਾਹ, ਤਾੜੀ ਮਾਰ ਦਿਓ।
ਓਏ ਹੋਏ।
ਠੀਕ ਹੈ ਜੀ। ਰੱਬ ਧਰਤੀ ਤੇ ਆਇਆ, ਰੱਬ ਧਰਤੀ ਤੇ ਆਇਆ, ਲੈ ਕੇ ਮਾਂ ਦਾ ਸਹਾਰਾ, ਉਹ ਵੀ ਪੂਜਦਾ ਏ ਉਹਨੂੰ, ਲੈ ਕੇ ਜਨਮ ਦੁਬਾਰਾ, ਲੈ ਕੇ ਜਨਮ ਦੁਬਾਰਾ, ਠੀਕ ਹੈ ਜੀ।
ਲੈ ਕੇ ਜਨਮ
ਜੇ ਕਿਸੇ ਪਰਮਾਤਮਾ ਨੇ, ਦੇਵੀ ਦੇਵਤੀ ਨੇ ਵੀ ਜਨਮ ਲਿੱਤਾ ਨਾ, ਇਸ ਧਰਤੀ ਤੇ ਪੈਦਾ ਹੋਇਆ, ਉਹ ਵੀ ਮਾਂ ਦੀ ਬਦੌਲਤ ਹੈ। ਮਾਂ ਦਾ ਕਰਜ਼ ਨਹੀਂ ਦੇ ਸਕਦਾ ਕੋਈ। ਰੱਬ ਧਰਤੀ ਤੇ ਆਇਆ, ਰੱਬ ਧਰਤੀ ਤੇ ਆਇਆ, ਲੈ ਕੇ ਮਾਂ ਦਾ ਸਹਾਰਾ, ਉਹ ਵੀ ਪੂਜਦਾ ਏ ਉਹਨੂੰ, ਲੈ ਕੇ ਜਨਮ ਦੁਬਾਰਾ, ਲੈ
ਕੇ ਜਨਮ ਦੁਬਾਰਾ, ਲੈ ਕੇ ਜਨਮ ਦੁਬਾਰਾ।
ਉਹਨੂੰ ਪੂਜਦੇ ਨੇ ਸਾਰੇ, ਉਹਨੂੰ ਪੂਜਦੇ ਨੇ ਸਾਰੇ, ਜਿਹੜਾ ਦਿੰਦਾ ਨੀ ਦਿਖਾਈ, ਜਿਹੜਾ
ਦਿੰਦਾ ਨੀ ਦਿਖਾਈ।
ਮਾਂ ਨੂੰ ਪੂਜਦਾ ਨੀ ਕੋਈ, ਜਿਹਨੇ ਦੁਨੀਆ ਵਗਾਈ, ਜਿਹਨੇ ਦੁਨੀਆ ਵਗਾਈ, ਜਿਹਨੇ ਦੁਨੀਆ ਵਗਾਈ, ਜਿਹਨੇ ਦੁਨੀਆ ਵਗਾਈ। ਅੱਗੇ ਕਮੇਟੀ ਇਜਾਜ਼ਤ ਨਹੀਂ ਦਿੰਦੀ, ਵੈਸੇ ਕੋਈ ਅਸੀਂ ਗਾਉਣ ਨਹੀਂ ਆਏ, ਪੀਰ ਪਾਤਸ਼ਾਹ ਦੇ ਚਰਨਾਂ 'ਚ ਦਰਸ਼ਨ ਲਾਉਣ ਆਏ ਆਂ। ਮਾਫੀਆਂ ਚਾਹੁੰਦੇ ਆ, ਵੱਧ ਘੱਟ ਟਾਈਮ ਵੱਧ ਘੱਟ ਬੋਲਿਆ ਗਿਆ ਹੋਵੇ। ਤਾੜੀ ਮਾਰ ਦਿਓ ਕੋਈ ਪੀਰ ਪਾਤਸ਼ਾਹ ਨਾਂ ਦੀ।
ਸੇਠੀ, ਸੇਠੀ ਓਏ, ਓ ਸੇਠੀ, ਓ ਸੇਠੀ। ਓ ਸੇਠੀ ਓਏ, ਇੱਕ ਹੋਰ ਗੱਲ।
ਇੱਕ ਹੀ ਲਾ ਦਿੰਦੇ ਕਾਲੀ ਮਾਤਾ ਤੇ ਫਿਰ ਅਸੀਂ ਵਧਾਈਆਂ ਦੇਵਾਂਗੇ, ਕਿਉਂਕਿ ਰਾਤ ਦਾ ਪ੍ਰੋਗਰਾਮ। ਹਾਂ।
ਲਾਓ, ਲਾਓ।
ਓ ਨਹੀਂ, ਨਹੀਂ।
ਹੋਏ ਆਉਂਦੀ ਐ ਬੰਗਾਲ ਚੋਂ ਵੀ, ਆਉਂਦੀ ਐ ਬੰਗਾਲ ਚੋਂ। ਹੋ ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ ਚੋਂ।
ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ ਚੋਂ। ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ ਚੋਂ।
ਆਉਂਦੀ ਐ ਬੰਗਾਲ ਚੋਂ ਜੀ, ਆਉਂਦੀ ਐ ਬੰਗਾਲ ਚੋਂ।
ਆਉਂਦੀ ਐ ਬੰਗਾਲ ਚੋਂ ਜੀ, ਆਉਂਦੀ ਐ ਬੰਗਾਲ ਚੋਂ।
ਓ ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ ਚੋਂ।
ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ ਚੋਂ।
ਓ ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ ਚੋਂ।
ਓਏ, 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 ਓਏ ਹੋਏ। ਓਏ ਜੋਧਰ ਹੈ। ਅਮਾਨ ਧਾਲੀਵਾਲ।
ਕਰਦੀ ਕਾਲਕਾ ਤੇ ਫੜਫੜ ਕਰਨ ਮਸਾਣ।
ਕੜ ਕੜ ਕਰਦੀ ਕਾਲਕਾ ਤੇ ਫੜਫੜ ਕਰਨ ਮਸਾਣ।
ਹੁਸਨ ਖੇੜੇ ਦੀ ਠਿੱਕਰੀ ਮਾਂਦੇ ਬੈਠੀ ਮੱਲ ਮੈਦਾਨ।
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 ਓ ਆਉਂਦੀ ਐ ਬੰਗਾਲ ਚੋਂ, ਆਉਂਦੀ ਐ ਬੰਗਾਲ ਚੋਂ, ਆਉਂਦੀ ਐ ਬੰਗਾਲ ਚੋਂ, ਜਾਦੂਗਰਾਂ ਦੀ ਲੜਕੀ ਕਾਲੀ। ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ ਚੋਂ।
ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ ਚੋਂ।
ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ ਚੋਂ।
ਜਾਦੂਗਰਾਂ ਦੀ ਲੜਕੀ ਕਾਲੀ ਆਉਂਦੀ ਐ ਬੰਗਾਲ
ਬੱਲੇ।
ਹਾਂ, ਚੱਲੀ ਬਾਬਾ।
ਚੱਲ ਬਾਬਾ।
ਰੁਕ ਜਾਓ ਵੀ, ਰੁਕ ਜਾਓ, ਸਾਇਲੈਂਟ।
ਲਓ ਜੀ, ਮੀਂਹ ਆਉਣ ਲੱਗ ਗਿਆ।
ਹਾਂ, ਵਧਾਈਆਂ ਲਾ ਦਿਓ।
ਬਾਬਾ ਜੀ, ਮੀਂਹ ਆਉਣ ਲੱਗ ਗਿਆ, ਇਸ ਕਰਕੇ ਮੈਜੀਸ਼ੀਅਨ ਅਸੀਂ ਵਧਾਈ ਦੇ ਦਈਏ।
ਵਧਾਈ ਦੇ ਦਿਓ, ਵਧਾਈ ਦੇ ਦਿਓ।
ਓਏ ਯਾਰ, ਮੀਂਹ ਆਈ ਜਾਂਦਾ, ਮੈਜੀਸ਼ੀਅਨ ਸਾਰੇ ਖਰਾਬ ਹੋ ਜਾਣੇ ਆ।
ਹਾਂ, ਸੰਗਤੇ ਪੰਡਾਲ ਚ ਆ ਜਾਓ।
ਰਿਕੁਐਸਟ ਵਾਲੀ ਗੱਲ ਹੀ ਆ। ਦੇਖੋ, ਸਾਊਂਡ ਵੀ ਸਾਰਾ ਭਿੱਜ ਜਾਣਾ। ਵਧਾਈਆਂ ਦੇ ਦਈਏ।
ਸੋ ਮੇਰੇ ਵੀਰ ਖੜੇ ਹਨ ਕਿ ਬੇਨਤੀ ਹੈ, ਦਰਬਾਰ ਵਿੱਚ ਬੈਠੋ, ਪੰਡਾਲ 'ਚ।
ਸਾਰੇ ਜਣੇ ਦਰਬਾਰ ਚ ਆ ਜਾਓ, ਵਧਾਈ ਦੇ ਦਈਏ। ਪਰ ਕਮੇਟੀ ਵਾਲੇ ਜਿੰਨੇ ਮੈਂਬਰ ਆ, ਸਾਰਿਆਂ ਨੂੰ ਬੇਨਤੀ ਹੈ ਕਿ ਦਰਬਾਰ ਚ ਆ ਜਾਓ। ਉਹ ਮੀਂਹ ਪਈ ਜਾਂਦਾ, ਇੱਕ ਕੀ ਹੈ ਕਮਾਲ, ਸਾਰਾ ਮੈਜੀਸ਼ੀਅਨ ਖਰਾਬ ਹੋ ਜਾਣਾ ਵੀਰੇ। ਉਹ ਤੇ ਸਾਊਂਡ ਵੀ ਸਾਰਾ ਖਰਾਬ ਹੋ ਜਾਣਾ ਬਾਈ ਯਾਰ।
ਹਾਂਜੀ ਬਾਈ, ਵਧਾਈ ਲਓ ਯਾਰ।
ਲੈ ਸਾਰੰਗ ਭਾਈ, ਸਾਰੰਗ ਜਲਦੀ ਕਰ, ਵਧਾਈ ਦੇ ਦਈਏ।
ਹਲੇ ਹਲੇ ਹਲੇ।
ਸਭ ਨੇ ਨੱਚ ਕੇ ਹਾਜ਼ਰੀ ਲਾਉਣੀ।
ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ।